ਜਿਹੜਾ ਪਿੰਡ ਦਾ ਏਕਾ ਕਰਕੇ ਜਿਹੜੇ ਸਾਡੇ ਉਮੀਦਵਾਰ ਸੀਗੇ ਬੀਬੀ ਨਰਮਲ ਪਾਲ ਕਰਦੀ ਉਹਨਾਂ ਨੂੰ ਅ ਨਗਰ ਨੇ ਸਰਬਸੰਤੀ ਦੇ ਨਾਲ ਇਥੋਂ ਬਲਾਕ ਸੰਪਤੀ ਮੈਂਬਰ ਚੁਣਿਆ ਧੰਨਵਾਦ ਕਰਦੀ ਆ ਮੈਂ ਪਿੰਡ ਵਸਗਾਂ ਦਾ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਬਹੁਤ ਵੱਡਾ ਬਹੁਤ ਜਿਗਰੇ ਵਾਲਾ ਫੈਸਲਾ ਸਾਡੇ ਪਿੰਡ ਵਸੀਆਂ ਨੇ ਲਿਆ ਵਾ ਅਸੀਂ ਇਹ ਫੈਸਲਾ ਕੀਤਾ ਸਾਰੇ ਸਰਵਸਾਂਝਾ ਵੀ ਪਿੰਡ ਦੇ ਵਿੱਚ ਸਿਰਫ ਇੱਕ ਹੀ ਬੂਥ ਲੱਗੂਗਾ ਸਾਰੇ ਪਾਰਟੀ ਦੇ ਜੋ ਨਮਾਇंदे ਆ ਉਹ ਆਪ ਕੋ ਆਪਣਾ ਪਾਰਟੀ ਦੇ ਲਈ ਵਰਕਰ ਹੈ ਜਿਹੜੇ ਵਰਕ ਕਰ ਸਕਦੇ ਆ ਪਰ ਜਿਹੜਾ ਬੂਥ ਇੱਕ ਲੱਗੂਗਾ ਐਮਐਲਏ ਸਾਹਿਬ ਅੱਜ ਜ਼ਿਲ੍ਹੇ ਦੇ ਵਿੱਚ ਪੈਲ ਕਰਦਮੀ ਹੋਈ ਆ ਕਿ ਫਲਕਟਰਨ ਕੋਟ ਵਿੱਚ ਬੁੱਗੀਪੁਰਾ ਪਿੰਡ ਵਿੱਚ ਸਰਵਸਾਂਝੀ ਕੀਤੀ ਗਈ ਹੈ ਕੀ ਕਹਿਣਾ ਚਾਹੋ ਹਾਂ ਬਿਲਕੁਲ ਜੀ ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਰੇ ਨਗਰ ਬੁੱਗੀਪੁਰਾ ਦੇ ਜਿਨ੍ਹਾਂ ਨੇ ਇੱਕ ਚੰਗੀ ਸੋਚ ਦਾ ਸਬੂਤ ਦਿੰਦਿਆ ਹੋਇਆ ਤੇ ਜਿਹੜਾ ਪਿੰਡ ਦਾ ਏਕਾ ਕਰਕੇ ਜਿਹੜੇ ਸਾਡੇ ਉਮੀਦਵਾਰ ਸੀਗੇ ਬੀਬੀ ਨਰਮਲ ਪਾਲ ਕੌਰ ਜੀ ਉਹਨਾਂ ਨੂੰ ਨਗਰ ਨੇ ਸਰਬਸੰਤੀ ਦੇ ਨਾਲ ਕਿਥੋਂ ਬਲਾਕ ਸੰਮਤੀ ਮੈਂਬਰ ਚੁਣਿਆ ਸੋ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਾਂ ਤੇ ਇਸ ਪਿੰਡ ਨੇ ਇੱਕ ਹੋਰ ਸਿਆਣਪ ਦਾ ਸਬੂਤ ਦਿੰਦਿਆ ਹੋਇਆ ਅੱਜ ਐਲਾਨ ਕੀਤਾ ਹੈ ਕਿ ਜਿਹੜੇ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦੇ ਜਿਹੜੇ ਇਲੈਕਸ਼ਨ ਨੇ ਉਹਦੇ ਵਿੱਚ ਵੀ ਇੱਕ ਬੂਥ ਲੱਗਣ ਲੱਗੂਗਾ ਸੋ ਅ ਅਸੀਂ ਤਾਂ ਪਹਿਲਾਂ ਚਾਹੁੰਦੇ ਆ ਕਿ ਪਿੰਡ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ ਉਹ ਕਾਇਮ ਹੋਵੇ ਕਿਉਂਕਿ ਜਿਹੜੇ ਆ ਪਾਰਟੀਆਂ ਨੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਪਰ ਜਿਹੜਾ ਆਪਸ ਦੇ ਵਿੱਚ ਜਿਹੜਾ ਭਾਈਚਾਰਾ ਉਹ ਜੇ ਇੱਕ ਵਾਰੀ ਟੁੱਟ ਜਾਈਏ ਦੁਬਾਰਾ ਨਹੀਂ ਜੁੜ ਸਕਦਾ ਸੋ ਮੈਂ ਮੈਂ ਸਮਝਦਾ ਕਿ ਸਾਰੇ ਜਿਨ੍ਹਾਂ ਨੇ ਮੌਜੂਦਾ ਸਰਪੰਚ ਨੇ ਮਜੀਤ ਸਿੰਘ ਸਾਹਿਬ ਦਾ ਸਰਪੰਚ ਕੈਪਟਨ ਸਾਹਿਬ ਜਿਨ੍ਹਾਂ ਵੀ ਇਸ ਤੋਂ ਦੀ ਸੰਗਤ ਆ ਮੈਂ ਸਾਰਿਆਂ ਦਾ ਰੋਨ ਉਮਰਨੀ ਆ ਜਿਨ੍ਹਾਂ ਨੇ ਕਿ ਸਾਡੀ ਪਾਰਟੀ ਦੇ ਜਿਹੜੇ ਉਮੀਦਵਾਰ ਬੀਬੀ ਨਿਰਮਲਪਾਲ ਕੌਰ ਜੀ ਉਹਨਾਂ ਨੂੰ ਸੇਵਾ ਕਰਨ ਦਾ ਜਿਹੜਾ ਹੈਗਾ ਮੌਕਾ ਦਿੱਤਾ ਲੱਗਦਾ ਨਹੀਂ ਕਿ ਸਰ ਹਰ ਇੱਕ ਪਿੰਡ ਨੂੰ ਇਸ ਤਰ੍ਹਾਂ ਦੀ ਪੈਠ ਪਾਉਣੀ ਚਾਹੀਦੀ ਹੈ ਕਿ ਬੈਲ ਰੋਡ ਤੋਂ ਬਿਨਾਂ ਜਿਹੜੀ ਵਧੀਆ ਤਰੀਕੇ ਨਾਲ ਚੋਣ ਕਰਿਆ ਕੀਤੀ ਜਾਏ ਆ ਬਿਲਕੁਲ ਜੀ ਦੇਖੋ ਬੁੱਗੀਪੁਰ ਵਾਲੇ ਨਗਰ ਨਿਵਾਸੀਆਂ ਤੋਂ ਬੜਾ ਕੋਈ ਸਿੱਖਾ ਨੂੰ ਮਿਲਦਾ ਇਹਨਾਂ ਨੇ ਇੱਕ ਜ਼ਿਲ੍ਹੇ ਦੇ ਵਿੱਚ ਨਵੀਂ ਫਿਰਤ ਪਾਤੀ ਆ ਤੇ ਮੈਂ ਬਾਕੀ ਵੀ ਹਲਕਾ ਨਿਵਾਸੀਆਂ ਨੂੰ ਜਿਹੜਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਸ ਦੇ ਵਿੱਚ ਲੜਾਈ ਝਗੜੇ ਨਾਲੋਂ ਐਵੇਂ ਇੱਕ ਦੂਜੇ ਨਾਲ ਖਿੱਚ ਖਚਾਗਣ ਤੋਂ ਜੋ ਵੀ ਤੁਸੀਂ ਪਿੰਡ ਬਹਿ ਕੇ ਫੈਸਲਾ ਕਰਦੇ ਹੋ ਸਾਨੂੰ ਉਹ ਸਾਡੇ ਸਿਰ ਮੱਥੇ ਆ ਤੁਸੀਂ ਜੋ ਵੀ ਫੈਸਲਾ ਕਰ ਸਕਦੇ ਹੋ ਬਿਨਾਂ ਲੜਾਈ ਝਗੜੇ ਤੋਂ ਤੁਸੀਂ ਪਿੰਡਾਂ ਦੇ ਜਿਹੜਾ ਵਿਕਾਸ ਆ ਜੋ ਵੀ ਤੁਸੀਂ ਚਾਹੁੰਦੇ ਹੋ ਕਰਾਉਣਾ ਚਾਹੁੰਦੇ ਹੋ ਜਿੰਨੂੰ ਮਰਜ਼ੀ ਅੱਗੇ ਲਾ ਦਿਓ ਕਿਉਂਕਿ ਸਾਡਾ ਕੰਮ ਹੈਗਾ ਇਹ ਸਰਕਾਰ ਦੇ ਵਿੱਚ ਆ ਤੇ ਪਿੰਡ ਦੇ ਵਿੱਚ ਡਿਵੈਲਪਮੈਂਟ ਹੋਵੇ ਵਿਕਾਸ ਹੋਵੇ ਸੋ ਜਿਹਨੂੰ ਤੁਸੀਂ ਅੱਗੇ ਲਾਓਗੇ ਸਾਡੇ ਵੱਲੋਂ ਸਰਮੱਥੇ ਤੁਸੀਂ ਜਿਹਨੂੰ ਵੀ ਇਹ ਜਿਹੜੀ ਇਹ ਜ਼ਿੰਮੇਵਾਰੀ ਦਿਓਗੇ ਸਾਡੇ ਵੱਲੋਂ ਉਹੀ ਬਲਾਕ ਸੰਪਤੀ ਮੈਂਬਰ ਜਾਂ ਜੀਲਾ ਪਿਸ਼ ਮੈਂਬਰ ਮਨਜ਼ੂਰ ਹੋਊਗਾ ਮਾਤਾ ਜੀ ਪਿੰਡ ਵਾਸੀਆਂ ਨੇ ਤੁਹਾਨੂੰ ਸਰਬਸੰਮਤੀ ਨਾਲ ਬਲਾਕ ਸੰਪਤੀ ਮੈਂਬਰ ਜਣੇ ਕੀ ਕਹਿਣਾ ਚਾਹੁੰਦੇ ਹਾਂ ਹਾਂਜੀ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਧੰਨਵਾਦ ਕਰਦੀ ਆ ਮੈਂ ਪਿੰਡ ਵਸਗਾਂ ਦਾ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ ਸਾਨੂੰ ਇੱਕ ਜੱਟ ਹੋ ਕੇ ਰਹਿਣਾ ਪੈਣਾ। ਮਤੇ ਸਾਰੇ ਪਿੰਡ ਨੇ ਫੈਸਲਾ ਤੁਹਾਡੇ ਤੇ ਕੀਤਾ ਕਿ ਸਰਬਸੰਤੀ ਕੀਤੀ ਜਾਣੀ ਚਾਹੀਦੀ ਚੋਣ ਨਹੀਂ ਲੱਗਦਾ ਨਹੀਂ ਕਿ ਇਹ ਫੈਸਲੇ ਵਧੀਆ ਪਿੰਡਾਂ ਲਈ ਹੋਣੇ ਬਣਨਗੇ। ਲੜਾਈ ਝਗੜੇ ਮੁਕਾਨਗੇ ਜੇ ਇਸ ਤਰ੍ਹਾਂ ਫੈਸਲੇ ਹੋਣਗੇ। ਹਾਂਜੀ ਇਹ ਬਹੁਤ ਚੰਗਾ ਲੱਗਿਆ। ਸੱਤਾਂ ਸਭ ਅੱਜ ਪੰਚਾਇਤ ਵੱਲੋਂ ਪਹਲ ਕਰਨੀ ਕੀਤੀ ਗਈ ਹੈ। ਬਲੱਡ ਸੰਪੇ ਉਮੀਦਵਾਰ ਵੀ ਸੱਤ ਸੰਤੀ ਨਾਲ ਚੋਣ ਹੋਈ ਹੈ ਤੇ ਨਾਲ ਹੀ ਨਾਲ ਇੱਕ ਬੂਥ ਲਾਉਣ ਦੀ ਵੀ ਗੱਲ ਬੈਗੀ ਹੈ ਪੰਚਾਇਤ ਵੱਲੋਂ ਸਾਰੀਆਂ ਪਾਰਟੀਆਂ। ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਕਵਰੇਜ ਕਰਨ ਲਈ ਜੋ ਪਿੰਡ ਬੁੱਕੀਪੁਰਾ ਦੀ ਧਰਤੀ ਤੇ ਤੁਸੀਂ ਆਏ ਹੋ ਅੱਜ ਬੁੱਕੀਪੁਰਾ ਤੇ ਬੁੱਕੀਪੁਰਾ ਦੀ ਧਰਤੀ ਤੇ ਅੱਜ ਉਹ ਪਹਿਲ ਕਦਮੀ ਹੋਈ ਆ ਸਾਰੇ ਜ਼ਿਲ੍ਹੇ ਮੋਗੇ ਦੇ ਵਿੱਚੋਂ ਸਰਬਸੰਮਤੀ ਨਾਲ ਸਾਡੇ ਚਾਚੀ ਜੀ ਨਿਰਮਲਪੁਰ ਕਾਲਜੀ ਨੂੰ ਬਲਾਕ ਸੰਮਤੀ ਮੈਂਬਰ ਚੁਣਿਆ ਗਿਆ ਵਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਬਹੁਤ ਵੱਡਾ ਬਹੁਤ ਜਿਗਰੇ ਵਾਲਾ ਫੈਸਲਾ ਸਾਡੇ ਪਿੰਡ ਵਾਸੀਆਂ ਨੇ ਲਿਆ ਵਾ ਇਹੇ ਫੈਸਲੇ ਬੜੇ ਸਬੱਬੀ ਕਿਸੇ ਕਿਸੇ ਸਮਿਆਂ ਚ ਕਿਸੇ ਦਹਾਕਿਆਂ ਬਾਅਦ ਹੀ ਹੁੰਦੇ ਆ ਇੱਕ ਨਵੀਂ ਮਿਸਾਲ ਪੈਦਾ ਕਰਨ ਲਈ ਬੁੱਕੀਪੁਰੇ ਨੇ ਹਰ ਕੰਮਾਂ ਦੇ ਵਾਂਗ ਜਿਵੇਂ ਨਸ਼ੇ 'ਚ ਪਹਿਲ ਕੀਤੀ ਕਈ ਉਦਾਹਰਨਾਂ ਬੁੱਕੀਪੁਰੇ ਦੀ ਪੰਚਾਇਤ ਵੱਲੋਂ ਸੈੱਟ ਕੀਤੀਆਂ ਗਈਆਂ ਉਸੇ ਨੂੰ ਮੱਦੇਨਜ਼ਰ ਰੱਖਦੇ ਇੱਕ ਪਹਿਲ ਕਦਮੀ ਬੜੀ ਕੀਤੀ ਹੈ ਬੁੱਕੀਪੁਰੇ ਵਿੱਚ ਬਲਾਕ ਸੰਪਤੀ ਦੀ ਚੋਣ ਤੇ ਵਿੱਚ ਸਰਵ ਸੰਪਤੀ ਕਰਾਉਣ ਦੀ ਤੇ ਨਾਲ ਦੀ ਨਾਲ ਅਸੀਂ ਇਹ ਫੈਸਲਾ ਕੀਤਾ ਸਾਰੇ ਸਰਵ ਸੰਜਾ ਵੀ ਪਿੰਡ ਦੇ ਵਿੱਚ ਸਿਰਫ ਇੱਕ ਹੀ ਬੂਥ ਲੱਗੂਗਾ ਸਾਰੇ ਪਾਰਟੀ ਦੇ ਜੋ ਨਮਾਇंदे ਆ ਉਹ ਆਪੋ ਆਪਣਾ ਪਾਰਟੀ ਦੇ ਲਈ ਵਰਕਰ ਆ ਜਿਹੜੇ ਵਰਕ ਕਰ ਸਕਦੇ ਆ ਪਰ ਜਿਹੜਾ ਬੂਥ ਇੱਕ ਲੱਗੂਗਾ ਇਹਦੇ ਨਾਲ ਇੱਕ ਤਾਂ ਭਾਈਚਾਰਕ ਸਾਂਝ ਨੂੰ ਕਾਇਮ ਕੀਤਾ ਜਾਊਗਾ ਆਪਸੀ ਰਲਮਿਲ ਕੇ ਰਹਿਣ ਦਾ ਸੰਦੇਸ਼ ਮਿਲਦਾ ਵਾ ਤੇ ਅਸੀਂ ਪਿੰਡ ਵਾਲਿਆਂ ਨੇ ਤਕਰੀਬਨ ਸਾਰਿਆਂ ਨੇ ਇਕੱਠੇ ਰਹਿਣਾ ਹੁੰਦਾ ਇਹਨਾਂ ਦੁਸ਼ਮਣੀਆਂ ਪਾਉਣ ਦਾ ਕੋਈ ਫਾਇਦਾ ਨਹੀਂ ਇਸ ਚੀਜ਼ ਨੂੰ ਉੱਤੇ ਚੁੱਕਦੇ ਹੋਏ ਸਾਡੇ ਸਰ ਨੂੰ ਸਾਡੇ ਪਿੰਡ ਵਾਲਿਆਂ ਨੇ ਫਤਵਾ ਦਿੱਤਾ ਵਾ ਤੇ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਹਰ ਪਿੰਡ ਦੇ ਉਸ ਵਸਨੀਕ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਲੱਗਦਾ ਵੀ ਕਿਸੇ ਪੰਚਾਇਤ ਦਾ ਹਰੇਕ ਪਿੰਡ ਦਾ ਸੇਧ ਲੈਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਫੈਸਲੇ ਪੰਚਾਇਤਾਂ ਨੂੰ ਉੱਗਮ ਕੀ ਕਰਾਈ ਚਾਹੀਦੇ ਬਿਲਕੁਲ ਜੀ ਬਿਲਕੁਲ ਮੈਂ ਇਹ ਗੱਲ ਸਾਡੀ ਪੰਚਾਇਤ ਵੱਲੋਂ ਇਹ ਬੇਨਤੀ ਵੀ ਕਰੂੰਗਾ ਆਸ-ਪਾਸੇ ਦੇ ਸਾਰੇ ਪਿੰਡਾਂ ਨੂੰ ਇਹ ਜਿਗਰਿਆਂ ਵਾਲੇ ਫੈਸਲੇ ਆ ਕਿਉਂਕਿ ਆਪਣੀ ਲੜਾਈ ਤਾਂ ਪਿੰਡ ਦੀ ਤਰੱਕੀ ਲਈ ਹੁੰਦੀ ਆ ਦੇਖਣਾ ਤੈ ਆ ਵੀ ਪਿੰਡ ਦੀ ਤਰੱਕੀ ਕੌਣ ਕਿੰਨੀ ਕਰਾਉਂਦਾ ਇੱਕ ਵਿਚਾਰ ਆਪਣੇ ਦਿਮਾਗ ਨਾਲ ਆਪਾਂ ਨੂੰ ਕਰਨੀ ਚਾਹੀਦੀ ਆ ਕੀ ਪਿੱਛੇ ਇਸੌਦੇ ਤੋਂ ਆਪਾਂ ਪਿੰਡ ਲਈ ਕੀ ਖਟਿਆ ਤੇ ਅੱਗੇ ਆਪਾਂ ਕੀ ਖਟਣਾ ਵਾ ਪਿੰਡ ਦੀ ਤਰੱਕੀ ਲਈ ਇਸ ਲੜਾਈ ਦੇ ਵਿੱਚ ਆਪਾਂ ਆਪਣੇ ਨਿੱਜੀ ਦੁਸ਼ਮਣੀਆਂ ਪਾ ਕੇ ਬਹਿ ਜੰਨੇ ਆ ਸੋ ਇਹ ਸੋਚ ਨੂੰ ਛੱਡੀਏ ਆਪਾਂ ਦੁਸ਼ਮਣੀਆਂ ਪਾਉਣ ਤੋਂ ਆਪਣੀ ਪਿੰਡ ਦੀ ਤਰੱਕੀ ਦੀ ਲੜਾਈ ਲੜੀਏ ਕਿਹੜਾ ਸਰਪੰਚ ਆਪਣੇ ਪਿੰਡ ਨੂੰ ਕਿੰਨਾ ਗਾਂ ਕਿਹੜੀ ਪੰਚਾਇਤ ਲੈ ਕੇ ਜਾਂਦੀ ਆ ਲੜਾਈ ਤਾਂ ਆਪਾਂ ਨੂੰ ਇਹ ਲੜਨੀ ਚਾਹੀਦੀ ਆ ਤੇ ਲੜਾਈ ਆਪਾਂ ਲੜਦੇ ਆ ਆਪਣੀਆਂ ਚੌਧਰਾਂ ਦੀ ਇਹਨਾਂ ਚੌਧਰਾਂ ਤੋਂ ਹਟ ਕੇ ਸਰਬਸਾਂਝੀ ਵਾਲਤਾ ਦੇ ਨਾਲ ਇੱਕ ਸੰਦੇਸ਼ ਸਾਰੇ ਪਿੰਡਾਂ ਦੇ ਵਿੱਚ ਇਹ ਪਹੁੰਚਣਾ ਚਾਹੀਦਾ ਕਿ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਹਰ ਇੱਕ ਨੂੰ ਸਾਰੂ ਸੰਮਤੀਆਂ ਕਰਨੀਆਂ ਚਾਹੀਦੀਆਂ।